ਇਹ ਪੀੜਾ ਕਿੰਨੀ ਦਰਦਮਈ ਆ, ਕਿੰਨੀ ਕੁਰਲਾਟਮਈ ਆ। ਇਸ ਪੀੜਾ ਨੂੰ ਮਲ੍ਹਮ ਲਾਉਣ ਦਾ ਯਤਨ ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਸੁਹਿਰਦਤਾ ਦੇ ਨਾਲ ਨਹੀਂ ਕੀਤਾ ਗਿਆ। ਇਹ ਜੋ ਹੋ ਰਿਹਾ ਹੈ ਸਿੱਖਾਂ ਦੇ ਨਾਲ, ਇਹ ਇੱਕ ਤਰ੍ਹਾਂ ਨਾਲ ਵਿਸ਼ਵਾਸਘਾਤ ਹੈ। ਦੋਸ਼ੀ ਸਰਕਾਰ ਨਾਲੋਂ ਤਕੜੇ ਆ, ਉਹ ਆਪਣੇ ਜਿਹੜੇ ਕੇਸ ਹੈਗੇ ਆ ਟਰਾਂਸਫਰ ਕਰਕੇ ਚੰਡੀਗੜ੍ਹ ਲੈ ਗਏ। ਕਦੇ ਸਾਨੂੰ ਗੁਟਕਾ ਸਾਹਿਬ ਹੱਥ ਵਿੱਚ ਦਿਖਾ ਕੇ ਕਿਹਾ ਗਿਆ ਸੀ ਕਿ ਤੁਹਾਨੂੰ ਇਨਸਾਫ ਮਿਲੇਗਾ, ਪਰ ਹਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਜਿਹੜੀ ਮੌਜੂਦਾ ਸਰਕਾਰ ਸੀ, ਇਹ ਸਾਨੂੰ ਕਹਿੰਦੀ ਸੀ ਕਿ ਚੌਵੀ ਘੰਟੇ ਵਿੱਚ ਇਨਸਾਫ ਦੇਵਾਂਗੇ। ਬਸ ਜੀ, ਹੁਣ ਤਾਂ ਹੋ ਗਿਆ। ਤੇ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਕਿ ਅਸੀਂ ਆਈ ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਉਹਨਾਂ ਨੂੰ ਡੁੱਬ ਮਰਨਾ ਚਾਹੀਦਾ, ਕਿਉਂਕਿ ਲੀਗਲ ਕਾਰਵਾਈ ਬਹੁਤ ਹੀ ਹੇਠਲੇ ਪੱਧਰ ਦੀ ਉਹਨਾਂ ਦੀ ਹੈਗੀ ਆ, ਉਹਨਾਂ ਨੇ ਕੁਝ ਨਹੀਂ ਕੀਤਾ।
ਖਾਲਸਾ ਜੀ, ਅੱਜ ਇੱਕ ਜੂਨ ਹੈ ਤੇ ਕੀ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੀਡੀਆ ਵਾਲੇ ਵੀਰ ਵੀ ਤੇ ਅਸੀਂ ਸਾਰੇ ਹੀ ਇਸ ਪੀੜਾ ਨੂੰ ਬਾਖੂਬੀ ਜਾਣਦੇ ਹੈਗੇ ਆ। ਇਹ ਪੀੜਾ ਕਿੰਨੀ ਦਰਦਮਈ ਆ, ਕਿੰਨੀ ਕੁਰਲਾਟਮਈ ਆ। ਇਸ ਪੀੜਾ ਨੂੰ ਮਲ੍ਹਮ ਲਾਉਣ ਦਾ ਯਤਨ ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਸੁਹਿਰਦਤਾ ਦੇ ਨਾਲ ਨਹੀਂ ਕੀਤਾ ਗਿਆ, ਕਿਉਂਕਿ ਇਹ ਜੋ ਹੋ ਰਿਹਾ ਹੈ ਸਿੱਖਾਂ ਦੇ ਨਾਲ, ਇਹ ਇੱਕ ਤਰ੍ਹਾਂ ਨਾਲ ਵਿਸ਼ਵਾਸਘਾਤ ਹੈ। ਕਿਉਂਕਿ ਕਦੇ ਸਾਨੂੰ ਗੁਟਕਾ ਸਾਹਿਬ ਹੱਥ ਵਿੱਚ ਦਿਖਾ ਕੇ ਕਿਹਾ ਗਿਆ ਸੀ ਕਿ ਤੁਹਾਨੂੰ ਇਨਸਾਫ ਮਿਲੇਗਾ, ਪਰ ਹਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਜਿਹੜੀ ਮੌਜੂਦਾ ਸਰਕਾਰ ਸੀ, ਇਹ ਸਾਨੂੰ ਕਹਿੰਦੀ ਸੀ ਕਿ ਚੌਵੀ ਘੰਟੇ ਵਿੱਚ ਇਨਸਾਫ ਦੇਵਾਂਗੇ। ਬਸ ਜੀ, ਹੁਣ ਤਾਂ ਹੋ ਗਿਆ, ਪਰ ਹੋਇਆ ਹਜੇ ਕੁਛ ਨਹੀਂ। ਹੋਇਆ ਕੀ ਉਲਟਾ, ਇਹ ਜਿੰਨੇ ਇੱਥੋਂ ਸ਼ੁਰੂ ਕਰੋ ਤੇ ਉੱਥੋਂ ਤੱਕ ਸਾਰੇ ਹੀ ਗਵਾਹ ਨੇ, ਲਗਭਗ ਸਾਰੇ ਹੀ ਗਰੀਬ ਘਰਾਂ ਦੇ ਨੇ, ਮਾਤੜ ਕਿਸਾਨ ਜਾਂ ਮਜ਼ਦੂਰ। ਹੋਇਆ ਕੀ, ਇਹਨਾਂ ਦੀ ਵਾਟ ਵਧਾ ਦਿੱਤੀ ਗਈ ਆ। ਦੋਸ਼ੀ ਸਰਕਾਰ ਨਾਲੋਂ ਤਕੜੇ ਆ, ਉਹ ਆਪਣੇ ਜਿਹੜੇ ਕੇਸ ਹੈਗੇ ਆ ਟਰਾਂਸਫਰ ਕਰਕੇ ਚੰਡੀਗੜ੍ਹ ਲੈ ਗਏ। ਇਹ ਹੋਇਆ। ਤੇ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਕਿ ਅਸੀਂ ਆਈ ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਉਹਨਾਂ ਨੂੰ ਡੁੱਬ ਮਰਨਾ ਚਾਹੀਦਾ, ਕਿਉਂਕਿ ਲੀਗਲ ਕਾਰਵਾਈ ਬਹੁਤ ਹੀ ਹੇਠਲੇ ਪੱਧਰ ਦੀ ਉਹਨਾਂ ਦੀ ਹੈਗੀ ਆ, ਉਹਨਾਂ ਨੇ ਕੁਝ ਨਹੀਂ ਕੀਤਾ।
ਦੂਜਾ, ਕੋਟਕਪੂਰਾ ਗੋਲੀकांड ਦਾ ਚਲਾਨ ਪੇਸ਼ ਕਰਤਾ, ਭਗਤਾ ਚਲਾਨ ਪੇਸ਼ ਕਰਤਾ, ਬਰਗਾੜੀ ਵਾਲਾ ਕਰਤਾ, ਅਸੀਂ ਕਹਿੰਦੇ ਠੀਕ ਕੀਤਾ। ਪਰ ਜਿੱਥੇ ਮੇਨ ਗੱਲ ਹੈ ਬਹਿਬਲ ਗੋਲੀकांਡ, ਜਿੱਥੇ ਸਾਡੇ ਦੋ ਨੌਜਵਾਨ ਸ਼ਹੀਦ ਹੋਏ, ਉਹਦਾ ਹਜੇ ਤੱਕ ਚਲਾਨ ਹੀ ਨਹੀਂ ਪੇਸ਼ ਕੀਤਾ। ਉਹ ਕੌਣ ਰੋਕ ਰਿਹਾ? ਕਿਉਂਕਿ ਉਹਦੇ ਵਿੱਚ ਤਿੰਨ ਸੌ ਦੋ ਦਾ ਪਰਜਾ ਪਰਚਾ ਹੈਗਾ ਤੇ ਜਿਹੜੇ ਵੱਡੇ ਆਕਾ ਹੈਗੇ, ਪੁਰਾਣੀਆਂ ਸਰਕਾਰਾਂ ਭੋਗ ਕੇ ਗਏ, ਉਹਨਾਂ ਦਾ ਅੰਦਰ ਜਾਣਾ ਬਣਨਾ ਆ ਜੇ ਉਹ ਕਰਦੇ ਆ। ਪਰ ਇੱਥੋਂ ਸਿੱਧ ਹੁੰਦਾ ਕਿ ਚੋਰ ਕੁੱਤੀ ਰਲੇ ਹੋਏ ਆ, ਸਾਡੇ ਲੋਕਾਂ ਦੀਆਂ ਆਈਵਾਸ਼ ਕਰ ਰਹੇ ਆ। ਇਸੇ ਇਸੇ ਰੋਹ ਤੇ ਰੋਸ ਵਿੱਚ ਅੱਜ ਬੁਰਜ ਜਵਾਹਰ ਸਿੰਘ ਵਾਲੇ ਤੋਂ ਇੱਕ ਮੋਟਰਸਾਈਕਲ ਮਾਰਚ ਰੋਸ ਵਜੋਂ ਕੋਟਕਪੂਰੇ ਚੌਂਕ ਤੱਕ ਅਸੀਂ ਲੈ ਕੇ ਜਾ ਰਹੇ ਹਾਂ।